ਮੁਲਾਜ਼ਮ ਸਾਰੀ ਜ਼ਿੰਦਗੀ ਆਪਣਾ ਜੀਪੀਐਫ ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਬੁਢਾਪੇ ਵੇਲੇ ਜਿਹੜਾ ਉਹਨੂੰ ਵਰਤੂੰਗਾ। ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਇਜਾਜ਼ਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ। ਤੁਸੀਂ ਕੰਪਨੀਆਂ ਤੇ ਛੱਡਤਾ ਜੀ, ਬੈਂਕ 'ਚ ਇਨਵੈਸਟ ਕਰਾਂਗੇ, ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ। ਇੱਥੇ ਬੜੇ ਨੀਰਵ ਮੋਦੀ ਵਰਗੇ ਭੱਜ ਜਾਂਦੇ ਆ ਜੀ। ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭਾਜੂਗਾ?
Please conclude.
ਸੋ ਸਰ, ਦੇਸ਼ ਦੇ ਮੁਲਾਜ਼ਮਾਂ ਦੀ ਇਹ ਡਿਮਾਂਡ ਹੈ ਕਿ ਓਪੀਐਸ ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਉਹ ਕੀਤਾ ਜਾਵੇ।
ਆਪ ਸਮਾਪਤ ਕੀਜੀਏ, ਪਲੀਜ਼।
ਲਾਸਟ ਤੇ ਸਰ ਇੱਕੋ ਗੱਲ, ਸਾਡੇ ਜਿਹੜੇ ਸੱਤਾਧਰ ਬੈਂਚ ਤੋਂ ਬੜੇ ਵਾਰੀ ਕੱਲ ਦੀ ਗੱਲ ਹੋ ਰਹੀ ਹੈ ਕਿ ਜੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਇਹਨਾਂ ਦੇ ਲੀਡਰ ਨੇ ਅੰਦਰ ਨੇ। ਸਰ, ਉਹਨਾਂ ਨੂੰ ਕੋਈ ਕੋਰਟ ਨੇ ਸਜ਼ਾ ਨਹੀਂ ਕੀਤੀ ਜੇ ਉਹ ਅੰਦਰ ਨੇ। ਜੇ ਉਹ ਅੰਦਰ ਨੇ ਤਾਂ ਕੇਂਦਰ ਦੀਆਂ ਈਡੀ, ਸੀਬੀਆਈ ਕਰਕੇ ਅੰਦਰ ਨੇ। ਕੱਲ ਹੇਮੰਤ ਸੋਰੇਨ ਨੂੰ Court ਨੇ ਜਿਹੜੀ ਜ਼ਮਾਨਤ ਦਿੱਤੀ ਹੈ, ਉਹਦੇ ਵਿੱਚ ਕੀ ਕਿਹਾ ਕਿ ਜੀ ਇਦਾਂ ਦਾ ਜਾਂ ਸਿੱਧੇ ਜਾਂ ਸਿੱਧੇ ਤੌਰ ਤੇ ਕੋਈ ਇਦਾਂ ਦਾ ਸਬੂਤ ਨਹੀਂ ਜਿਹਦੇ ਨਾਲ ਹੇਮੰਤ ਸੋਰੇਨ ਤੇ ਕੇਸ ਆ ਜਿਹੜਾ ਚਲਾਇਆ ਜਾ ਸਕੇ।
Please conclude.
ਹੁਣ ਪੰਜ ਮਹੀਨੇ ਹੇਮੰਤ ਸੋਰੇਨ ਜੀ ਅੰਦਰ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਹੈ?
Please conclude, Gurmeet ji. Missus Zoba Majhi ji.
ਕੀ ਸੱਤਾ ਧਿਰ ਮਾਫੀ ਮੰਗੂਗੀ? ਇੱਕੋ minute sir, Arvind Kejriwal ji ਤੇ ਮਨੀਸ਼ Sisodia ਜੀ ਦੇ ਅਗੇਂਸਟ ਵੀ ਇੱਕ ਵੀ ਰੁਪਈਆ ਸਾਬਤ ਨਹੀਂ ਹੋਇਆ, ਇੱਕ ਵੀ ਰੁਪਈਆ ਮਿਲਿਆ ਨਹੀਂ, ਤੇ ਕੱਲ ਨੂੰ ਇਹੀ ਹਾਲਾਤ, ਇਹੀ ਕੋਰਟ ਤੇ ਨਿਆਂਪਾਲਿਕਾ ਸਾਨੂੰ ਭਰੋਸਾ ਹੈ, ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉਹਨਾਂ ਨੇ ਬਾਹਰ ਆਉਣਾ ਹੈ।
Missus Zoba Majhi ji. Please conclude, please.
ਕੀ ਸੱਤਾ ਧਿਰ ਮਾਫੀ ਮੰਗੂਗੀ ਕਿ ਜਿਹੜੇ ਦੋ ਸਾਲ ਹੀ ਤੁਸੀਂ ਮਨੀਸ਼ ਸਿਸੋਦੀਆ ਨੂੰ ਅੰਦਰ ਰੱਖਿਆ, ਦਿੱਲੀ ਦੇ ਮੁੱਖ ਮੰਤਰੀ ਨੂੰ ਅੰਦਰ ਰੱਖਿਆ? ਸੋ ਸਰ, ਮੈਂ ਇੱਕੋ ਗੱਲ ਲਾਸਟ ਤੇ ਕਹੂੰਗਾ ਕਿ ਇਹ ਦੇਸ਼ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਸੀਬੀਆਈ ਤੋਂ, ਈਡੀਆਈ ਤੋਂ ਡਰਾ ਕੇ ਦਬਾਇਆ ਨਹੀਂ ਜਾ ਸਕਦਾ।
ਆਪ ਸਮਾਪਤ ਕੀਜੀਏ, ਸਮਾਪਤ।
ਇਹ ਦੇਸ਼ ਨੂੰ ਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ, ਇਹ ਦੇਸ਼ ਅੱਗੇ ਨਹੀਂ ਵਧੂਗਾ। ਦੇਸ਼ ਅੱਗੇ ਵਧੂਗਾ ਜੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ, ਤੇ ਜੇ ਲੋਕਾਂ ਨੂੰ ਜਿੰਨਾ ਡਰਾਉਂਗੇ, ਐਤਕੀ ਦੋ ਸੌ ਚਾਲੀ ਤੇ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਇਦੂੰ ਵੀ ਨੀਚੇ ਆਵੋਗੇ। ਬਹੁਤ ਬਹੁਤ ਧੰਨਵਾਦ।